ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਲੱਖੋਵਾਲ ਵਿੱਚ ਅਣਪਛਾਤੇ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਹਵੇਲੀ ਵਿੱਚ ਬੈਠੇ ਕੁਝ ਵਿਅਕਤੀਆਂ ਤੇ ਕੀਤੀ ਗਈ ਅੰਧਾਧੁੰਦ ਫਾਇਰਿੰਗ, ਜਿਸ ਵਿੱਚ ਇੱਕ ਵਿਅਕਤੀ ਦੀਪ ਇੰਦਰ ਸਿੰਘ ਦੀਪੂ ਲੱਖੋਵਾਲੀਆ ਦੀ ਮੌਤ ਹੋ ਗਈ ਅਤੇ ਉਸ ਦੇ ਚਾਰ ਸਾਥੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਲੋਕ ਸਭਾ ਚੋਣਾਂ ਤੋਂ ਕੁਝ ਘੰਟੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਪਿੰਡ ਲੱਖੋਵਾਲ ਵਿੱਚ ਆਪਸ ਵਿੱਚ ਮੀਟਿੰਗ ਕਰ ਰਹੇ ਸਨ ਅਤੇ ਸ਼ਨੀਵਾਰ ਨੂੰ ਹੋਣ ਵਾਲੀਆਂ ਚੋਣਾਂ ਦੌਰਾਨ ਵਰਕਰਾਂ ਲਈ ਖਾਣੇ ਦਾ ਪ੍ਰਬੰਧ ਤੇ ਗੱਲਬਾਤ ਕਰ ਰਹੇ ਸਨ। ਇਹਨਾਂ ਨੂੰ ਹੀ ਮੋਟਰਸਾਈਕਲ ਤੇ ਦੋ ਅਣਪਛਾਤੇ ਨੌਜਵਾਨ ਆਏ ਅਤੇ ਉਹਨਾਂ ਵੱਲੋਂ ਕੀਤੀ ਗਈ ਅੰਧਾਧੁੰਦ ਫਾਇਰਿੰਗ ਨਾਲ ਪੰਜ ਵਿਅਕਤੀ ਗੰਭੀਰ ਵਿੱਚ ਜ਼ਖਮੀ ਹੋ ਗਏ, ਜਦਕਿ ਦੀਪ ਇੰਦਰ ਸਿੰਘ ਦੀਪੂ ਲੱਖੋਵਾਲੀਆ ਦੀ ਮੌਤ ਹੋ ਗਈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ। ਉੱਥੇ ਹੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਤਿੰਦਰਪਾਲ ਸਿੰਘ ਨੇ ਦੱਸਿਆ ਕਿ ਨਕਾਬਪੋਸ਼ ਵਿਅਕਤੀਆਂ ਖਿਲਾਫ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਲਦ ਹੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਉਹਦੇ ਫੋਰਆਰਮ ਚ ਹੈਗੀ ਹੈ, ਗੋਲੀ ਨਿਕਲੀ ਹੈ ਬਾਂਹ ਦੇ ਲੈਫਟ ਲੈਫਟ ਫੋਰਆਰਮ।
ਹਾਂਜੀ ਭਾਜੀ,
ਬਾਹਰ ਭੇਜ ਯਾਰ। ਚਲੋ ਬਾਹਰ। ਦੇਖੋ, ਕਾਈਂਡਲੀ ਉਹਨਾਂ ਨੂੰ ਟ੍ਰੀਟਮੈਂਟ ਤਾਂ ਕਰਨ ਤੋਂ ਫਾਇਦਾ ਕੋਈ ਉੱਥੇ ਆ ਕੇ ਦੇਖਣ ਦਾ। ਤੁਸੀਂ ਇਹਦਾ ਰਸ਼ ਪਾਓਗੇ ਤਾਂ ਉਹਨਾਂ ਟ੍ਰੀਟਮੈਂਟ ਕਿੱਦਾਂ ਕਰਨਾ?
ਚਰਨਜੀਤ ਨਾਂ ਹੈ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਲੱਖੂਵਾਲ ਵੀਰ ਜੀ।
ਕੀ ਗੱਲ ਹੋਈ ਵੀਰ ਜੀ?
ਬਹੁਤ ਜ਼ਿਆਦਾ ਵੀਰ ਜੀ, ਰਮਾਨ ਨਾਲ ਆਪਣੇ ਬੈਠੇ ਆ।
ਕਿੱਥੇ ਬੈਠੇ ਹੋ?
ਹਵੇਲੀ ਵੀ ਦੀਪੂ ਵੀਰ ਦੀ ਤੇ ਹਵੇਲੀ ਬੈਠੇ ਆ। ਬਹੁਤ ਜ਼ਿਆਦਾ ਧੱਕਾ, ਸ਼ਰੇਆਮ ਆਣ ਕੇ ਸਾਡੇ ਗੋਲੀਆਂ ਮਾਰ ਕੇ ਚਲ।
ਕੌਣ ਮਾਰ ਕੇ ਗਏ?
ਪਤਾ ਨਹੀਂ ਲੱਗਾ ਵੀਰ ਜੀ, ਜੇ ਪਤਾ ਹੁੰਦਾ ਤੇ ਫਿਰ।
ਕਿੰਨੇ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ ਕੇ ਠਾਹ ਠਾਹ ਕਰਕੇ ਗੋਲੀਆਂ ਸਿੱਧੀਆਂ ਹੀ ਮਾਰ ਗਈਆਂ।
ਕਾਹਦੇ ਨਾਲ ਮਾਰੀਆਂ ਨਾ? ਰਾਈਫਲ ਸੀਗੇ, ਪਿਸਟਲ ਸੀਗੇ?
ਵੀਰ ਜੀ, ਇੰਨਾ ਜੇ ਪਤਾ ਹੀ ਨਹੀਂ ਲੱਗਣ ਦਿੱਤਾ। ਬਹੁਤ ਜ਼ਿਆਦਾ ਧੱਕਾ ਸਾਡੇ ਨਾਲ ਲੱਖੂਵਾਲ 'ਚ, ਬਹੁਤ ਜ਼ਿਆਦਾ ਧੱਕਾ। ਸਾਡਾ ਭਰਾ ਭਰਾ ਦੇ ਸਿੱਧੀਆਂ ਗੋਲੀਆਂ ਮਾਰੀਆਂ। ਆ ਵੇਖ ਲਓ, ਤੁਹਾਡੇ ਸਾਹਮਣੇ ਆ, ਵੇਖੋ।
ਕੀ ਮੰਗ ਕਰਦੇ ਜੇ?
ਇਨਸਾਫ ਹੋਣਾ ਚਾਹੀਦਾ। ਕਦੀ ਇਹੋ ਜਿਹਾ ਕੰਮ ਨਹੀਂ ਹੋਇਆ, ਕਦੀ ਨਹੀਂ ਹੋਇਆ ਇਹੋ ਜਿਹਾ ਕੰਮ ਵੀਰ। ਦੋ ਜਣੇ ਆਏ।
ਮੇਜਰ।
ਕਿਹੜਾ ਪਿੰਡ ਹੈ?
ਲੱਖੂ ਵਾਲਾ।
ਕੀ ਗੱਲ ਹੋਈ ਹੈ?
ਅਸੀਂ ਹਵੇਲੀ ਬੈਠੇ ਆਪਣੀ।
ਕਿਹਦੀ ਹਵੇਲੀ ਬੈਠੇ ਹੋ?
ਦੀਪੂ ਲੱਖੋਵਾਲੀ ਦੇ।
ਅੱਛਾ ਜੀ।
ਦੋ ਮੁੰਡੇ ਆਏ ਮੋਟਰਸਾਈਕਲ ਤੇ। ਅਸੀਂ ਕਿਹਾ ਚਲ ਮਿਲਣਾ, ਮੂੰਹ ਬੰਨੇ ਆ, ਆਉਂਦੇ ਫੈਰ ਠਾ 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 ਕਰ ਰਹੇ।
ਕਰ ਕਿੰਨੇ ਜਾਣੇ ਆਏ ਸੀ?
ਦੋ ਜਣੇ।
ਅੱਛਾ ਜੀ।
ਹਾਂਜੀ।
ਕੀ ਕਿ- ਕਾਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ?
ਪਿਸਟਲ ਦਾ ਪਤਾ ਨਹੀਂ ਕਿਹੜਾ ਦਾ ਮਰੇ ਨਾ, ਪਿਸਟਲ ਦਾ ਬਾਰੇ ਪਤਾ ਨਹੀਂ ਮੈਨੂੰ। ਗੋਲੀਆਂ ਮਾਰੀਆਂ, ਕੀ ਹਾਲ ਬਣਾ ਗਿਆ ਇਹਦਾ।
ਤੇ ਕਿੰਨੂੰ ਕਿੰਨੇ ਜਾਣੇ ਨੂੰ ਗੋਲੀਆਂ ਲੱਗੀਆਂ?
ਪੰਜ ਛੇ ਜਣੇ ਹੋਣੇ ਆ।
ਅੱਛਾ ਜੀ।
ਆਹ, ਚਾਰ ਜਣੇ, ਪੰਜ।
ਕੀ ਕੰਡੀਸ਼ਨ ਹੁਣ ਦੀਪੂ ਦੀ?
ਪਤਾ ਨਹੀਂ, ਮੈਂ ਇੱਧਰ ਮੈਂ- ਬਹੁਤ ਮਾੜਾ ਹਾਲ ਆ।
ਤੁਹਾਡੇ ਵੀ ਗੋਲੀ ਲੱਗੀ ਹੈ?
ਮੇਰੇ ਹੱਥ ਲੱਗੀ ਗੋਲੀਆਂ ਪੱਟਾਂ ਦੇ।
ਕੀ ਮੰਗ ਕਰਦੇ ਜੀ?
ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਇਹਨਾਂ ਬੰਦਿਆਂ ਨੂੰ।
ਕੀ ਗੱਲ ਹੋਈ ਹੈ ਸਾਰੀ?
ਗੱਲ ਇਹ, ਬੈਠੇ ਸਾਂ ਇਕੱਠੇ ਹੋ ਗਏ ਤੇ ਪਿੱਛੋਂ ਦੀ ਆਏ ਨੇ ਬੰਦੇ, ਸਾਡੇ ਪਛਾਣ ਗਏ ਉਹਨੂੰ, ਇੱਕਦਮ ਗੋਲੀਆਂ ਮਾਰ।
ਕਿੰਨੇ ਜਾਣੇ ਸੀਗੇ?
ਉਹ ਤੇ ਪਤਾ ਲੱਗਾ ਕਿ ਨਹੀਂ, ਦੋ ਤਿੰਨ ਦਿਨ।
ਕਾਹਤੇ ਆਏ ਸੀ?
ਮੈਂ ਨਾ ਸਾਨੂੰ ਪਤਾ ਹੀ ਨਹੀਂ ਸਾਰੇ, ਪਿੱਛੇ ਬੈਰੀਆਂ ਹੀ ਤਾਂ ਬੇਲੀ ਉੱਥੇ ਬੈਠੇ।
ਅੱਛਾ, ਕਿੰਨੇ ਜਾਣਿਆਂ ਨੂੰ ਫੱਟੜ ਕਰਕੇ ਗਏ ਆ?
ਆਏ ਤੇ ਨੇ।
ਤੇ ਅੱਛਾ ਜੀ।
ਸਾਨੂੰ ਤੇ ਆਫਤ ਆ ਪੈ ਗਈ, ਪਤਾ ਨਹੀਂ ਲੱਗਾ ਕੀ ਬਣ ਗਿਆ।
ਇਹ ਅਨਫੋਰਚੂਨੇਟ ਇਨਸੀਡੈਂਟ ਆ, ਮਾੜੀ ਘਟਨਾ ਹੋਈ ਹੈ ਜੀ। ਇੱਥੇ ਪਿੰਡ ਦੇ ਵਿੱਚ ਤਕਰੀਬਨ ਸਵਾ ਅੱਠ, ਸਾਢੇ ਅੱਠ ਦੇ ਕਰੀਬ ਮੋਟਰਸਾਈਕਲ ਤੇ ਲੜਕੇ ਆਏ ਤੇ ਦੀਪਿੰਦਰ ਇੱਥੇ ਬੈਠੇ ਸੀ, ਆਪਣੇ ਹੋਰ ਸਾਥੀਆਂ ਨਾਲ ਇਹਨਾਂ ਨੂੰ ਗੋਲੀਆਂ ਮਾਰੀਆਂ, ਜਿਹਨਾਂ ਦੀਪਿੰਦਰ ਇਹਦੇ ਡੈਥ ਹੋ ਜਾਂਦੀ ਹੈ ਤੇ ਚਾਰ ਹੋਰ ਜ਼ਖਮੀ ਹੁੰਦੇ ਆ ਜੀ। ਅਹ ਉਹਨਾਂ ਨੂੰ ਜ਼ੇਰੇ ਇਲਾਜ ਆ ਹਸਪੀਟਲ 'ਚ। ਤੇ ਅਸੀਂ ਕੇਸ ਹੁਣ ਇਹਦਾ ਐਫ ਆਈ ਆਰ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਤੀ ਆ ਤੇ ਛੇਤੀ ਮੁਲਜ਼ਮਾਂ ਨੂੰ ਲੱਭਾਂਗੇ ਵੀ ਔਰ ਉਹਨਾਂ ਦੇ ਕਾਨੂੰਨ ਕਾਨੂੰਨ ਅਨੁਸਾਰ ਉਹਨਾਂ ਦੇ ਬਣਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ।
ਕਿੰਨੇ ਮੋਟਰਸਾਈਕਲਾਂ ਤੇ ਆਏ ਸੀ ਤੇ ਕੀ ਪਹਿਲੀ ਨਜ਼ਰ?
ਦੋ ਮੋਟਰ ਦੋ ਮੋਟਰਸਾਈਕਲ ਸੀ ਜੀ।
ਠੀਕ।
ਹਲੇ ਬੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਹੁਣ ਬਾਕੀ ਸਾਰਾ ਅਸੀਂ ਡਿਟੇਲ ਕਰਕੇ ਕਰਦੇ ਹਾਂ।
ਕਿਹੜੇ ਹਥਿਆਰ ਲੱਗਦੇ ਆ, ਕਿਉਂਕਿ ਜਿਸ ਤਰੀਕੇ ਨਾਲ ਇੰਨੇ ਜਾਣੇ ਜ਼ਖਮੀ ਹੋਏ ਆ?
ਹਥਿਆਰ ਰਿਵਾਲਵਰ, ਪਿਸਟਲ ਹੀ ਹੈ ਜੀ। ਹੁਣ ਬਾਕੀ ਅਸੀਂ ਸਾਰਾ, ਕਿਉਂਕਿ ਥੋੜੀ ਦੇਰ ਪਹਿਲਾਂ ਦੀ ਗੱਲ ਆ, ਤੇ ਸਾਰਾ ਅਸੀਂ ਇਹਨੂੰ ਇਨਵੈਸਟੀਗੇਟ ਕਰਕੇ ਫਿਰ ਅੱਗੇ ਅਸੀਂ ਲੈ ਕੇ ਜਾਵਾਂਗੇ।
ਠੀਕ, thank you sir.
Thank you.